ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਦਾ, ਸਵਾਗਤ ਆ ਬਾਈ ਸਾਰਿਆਂ ਦਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਜਿਹੜੀ ਅੱਜ ਦੀ ਵੀਡੀਓ ਆ ਬਾਈ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਇੱਕ ਗੱਬਣ ਵੱਛੀ ਦੀ ਵੀਡੀਓ ਲੈ ਕੇ ਆਇਆ ਤੁਹਾਡੇ ਲਈ। 6 ਕੁ ਮਹੀਨਿਆਂ ਤੋਂ ਉੱਪਰ ਗੱਬਣ ਆ, ਬਾਕੀ ਡਿਟੇਲ ਬਾਈ ਦੱਸ ਦੂਗਾ। ਪੂਰੀ ਸੰਭੀ ਰਾਜੀ ਪਲੀ ਵੱਛੀ ਹੈਗੀ, ਪ੍ਰਿੰਟ ਪ੍ਰਿੰਟ ਚੈੱਕ ਕਰ ਲਓ, ਕੱਦ ਕਾਠ ਦੀ ਪੂਰੀ ਚੰਗੀ ਹੈਗੀ। ਬਾਕੀ ਜਿਹੜੀ ਡਿਟੇਲ ਆ ਆਪਾਂ ਬਾਈ ਤੋਂ ਲਵਾਂਗੇ। ਇੱਕ ਵਾਰੀ ਤੋਰ ਕੇ ਦਿਖਾ ਦੇ ਜੱਸੂ, ਤੋਰ ਕੇ ਦਿਖਾ ਦੇ ਬਾਈ ਇੱਕ ਵਾਰੀ। ਬਾਹਰ ਨੂੰ ਲੈ ਚੱਲ। ਲੈਗ ਲੁੱਗ ਸਕੋਰ ਪੂਰਾ ਚੰਗਾ ਬਾਈ ਵੱਛੀ ਦਾ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਗਾ, ਫੇਸ ਕੁਆਲਿਟੀ ਵੀ ਚੰਗੀ ਹੈਗੀ। ਮੋੜ ਲਿਆ ਬਾਈ। 6 ਮਹੀਨਿਆਂ ਤੋਂ ਉੱਪਰ ਬਾਈ ਗੱਬਣ ਦੱਸਦਾ ਗਾ, ਬਾਕੀ ਡਿਟੇਲ ਆਪਾਂ ਨੂੰ ਦੇ ਹੀ ਦੇਊਗਾ। ਵੀ ਕਿਹੜੇ ਸੀਮਨ ਦੀ ਆਪਾਂ ਬਾਈ ਤੋਂ ਪੁੱਛ ਲਾਂਗੇ, ਜਾਂ ਕੋਈ ਨਹੀਂ ਪਤਾ ਉਹ ਵੀ ਦੱਸ ਦੂ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਬਾਈ।
ਆਪਣਾ ਐਡਰੈਸ ਬਾਈ?
ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ।
ਤੇ ਨੰਬਰ?
ਨੰਬਰ 97806 52733।
ਤੇ ਬਾਈ ਜਿਹੜੀ ਇਹ ਵੱਛੀ ਆ, ਕਿੰਨੇ ਚਿਰ ਦੀ ਗੱਭਣ ਆ?
ਇਹ 6.5 ਮਹੀਨੇ ਦੀ ਗੱਭਣ ਆ।
6.5 ਮਹੀਨਿਆਂ ਦੀ ਗੱਭਣ ਆ ਗਈ, ਚੈੱਕ ਪਾਸ ਆ?
ਹਾਂਜੀ, ਚੈੱਕ ਪਾਸ।
ਤੇ ਕੀ ਡਿਮਾਂਡ ਆ ਬਾਈ ਆਪਣੀ?
ਡਿਮਾਂਡ 35,000 ਰੁਪਏ।
35,000 ਰੁਪਿਆ ਡਿਮਾਂਡ ਆ ਗਈ। 6.5 ਮਹੀਨਿਆਂ ਦੀ ਬਾਈ ਗੱਭਣ ਦੱਸਦਾ ਗਾ। ਤੇ ਜਿਹੜੇ ਵੀਰ ਨੂੰ ਵੱਛੀ ਪਸੰਦ ਆਈ, ਬਾਈ ਨਾਲ ਜਰੂਰ ਸੰਪਰਕ ਕਰਿਓ। ਬਾਈ ਦਾ ਕੱਦ ਹੀ ਵੱਡਾ ਗਾ, ਵੈਸੇ ਵੱਛੀ ਦਾ ਕੱਦ ਹੀ ਵੱਡਾ ਗਾ। ਤੁਹਾਡਾ ਕੱਦ ਕਿੱਡਾ ਹੋਊ ਬਾਈ?
6 ਫੁੱਟ ਹੈ।
6 ਫੁੱਟ ਆ ਬਾਈ ਦਾ ਕੱਦ, ਉਸ ਹਿਸਾਬ ਨਾਲ ਤੁਸੀਂ ਵਹਿੜ ਦੇ ਕੱਦ ਦਾ ਅੰਦਾਜ਼ਾ ਲਾ ਲਿਓ। ਲੈਗ ਲੁੱਗ ਸਕੋਰ ਪੂਰਾ ਚੰਗਾ, ਵੱਛੀ ਦੀ ਖੜਨੀ ਖੁੜਨੀ ਪੂਰੀ ਚੰਗੀ ਹੈਗੀ। ਤੇ ਐ ਨਹੀਂ ਪਤਾ ਬਾਈ ਕਿਹੜੇ ਸੀਮਨ ਦੀ ਆ ਇਹ?
ਸੀਮਨ ਨਹੀਂ ਪਤਾ ਬਈ, ਵੱਛੀਆਂ ਲਈਆਂ ਸੀ ਇਕੱਠੀਆਂ।
ਅੱਛਾ, ਬਾਈ ਕਹਿੰਦਾ ਬਈ ਆਪਣੇ ਘਰ ਦੀ ਵੱਛੀ ਨਹੀਂ ਹੈਗੀ, ਆਪਾਂ ਵੱਛੀ ਲਈ ਸੀ। ਕਿੰਨਾ ਕੁ ਟਾਈਮ ਹੋ ਗਿਆ ਬਾਈ ਲਈ ਨੂੰ?
ਇਹਨੂੰ 6 ਮਹੀਨੇ ਹੋ ਗਏ।
6 ਮਹੀਨੇ ਹੋ ਗਏ ਬਾਈ ਕੋਲੇ। ਤੁਹਾਡੇ ਕੋਲੇ ਗੱਭਣ ਹੋਈ ਸੀ ਆ ਕੇ?
ਨਹੀਂ, ਮਗਰੋਂ ਆਈ ਹੈ।
ਅੱਛਾ, ਪਿੱਛੋਂ ਗੱਭਣ ਹੋ ਕੇ ਆਈ ਹੈਗੀ। 6 ਮਹੀਨਿਆਂ ਤੋਂ ਉੱਪਰ ਗੱਭਣ ਆ ਗਈ, ਚੈੱਕ ਪਾਸ ਆ ਗਈ। ਜਿਹੜੇ ਵੀਰ ਨੂੰ ਵੱਛੀ ਪਸੰਦ ਆਈ, ਬਾਈ ਨਾਲ ਜਰੂਰ ਸੰਪਰਕ ਕਰਿਓ। ਧੰਨਵਾਦ ਜੀ।